ਗੁਰੂ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਦੇ ਵਿੱਚ ਸੰਕਲਨ ਕਰਨ ਦੀ ਸੇਵਾ ਭਾਈ ਗੁਰਦਾਸ ਔਰ ਭਾਈ ਮਨੀ ਸਿੰਘ ਨੇ ਕੀਤੀ ਹੈ। ਜਿਹੜੇ ਬਾਣੀ ਦੇ ਅਨੁਭਵ ਦੇ ਨਾਲ ਜੁੜਦੇ ਹਨ, ਉਹਨਾਂ ਨੂੰ ਗੁਰਮੁਖ ਜਨ ਕਹਿੰਦੇ ਹਨ। ਜਿਹੜੇ Gurbani ਦੀ ਸਾਧਨਾ ਕਰਦੇ ਹਨ, ਉਹਨਾਂ ਨੂੰ ਅਨੁਭਵੀ ਸੁਰਤ ਰੂਪ ਕਹਿੰਦੇ ਹਨ, ਕਿਉਂਕਿ ਸੰਕੇਤ ਹੈ, ਆਦੇਸ਼ ਹੈ, ਇਸ਼ਾਰਾ ਹੈ ਕਿ ਕਮਾਈ ਵਾਲੇ ਬਣਨ ਦੀ ਲੋੜ ਹੈ। ਬਾਣੀ ਦੀ ਕਮਾਈ, ਬਾਣੀ ਦੇ ਅਰਥਾਂ ਦੀ ਸਟੇਜ ਤੋਂ ਬਾਅਦ ਜਦੋਂ ਪਰਮਾਰਥ ਵੱਲ ਵਿਅਕਤੀ ਜਾਂਦਾ ਹੈ, ਅਰਥ ਤੋਂ ਪਰਮਾਰਥ ਵੱਲ, ਉਸ ਵਕਤ ਬਾਣੀ ਦੀਆਂ ਰਮਜ਼ਾਂ ਖੁੱਲ੍ਹਦੀਆਂ ਹਨ। ਫਿਰ ਪਤਾ ਲੱਗਦਾ ਹੈ ਕਿ ਭਾਈ ਗੁਰਦਾਸ ਜਪਜੀ ਸਾਹਿਬ ਦੇ ਏਕੇ ਨੂੰ ਏਕੰਕਾਰ ਕਿਉਂ ਕਹਿੰਦੇ ਹਨ ਤੇ ਊੜੇ ਨੂੰ ਓੰਕਾਰ ਕਿਉਂ ਕਹਿੰਦੇ ਹਨ। ਅਸੀਂ ਬਚਪਨ ਤੋਂ ਬਾਣੀ ਦੇ ਲੜ ਲੱਗੇ ਹਾਂ। ਬਾਣੀ ਦੇ ਸਧਾਰਨ ਅਰਥ ਸਾਡੇ ਬਚਪਨ ਤੋਂ ਸਾਡੇ ਨਾਲ ਤੁਰੇ ਆਉਂਦੇ ਹਨ, ਪਰ ਬਾਣੀ ਦੀ ਰਮਜ਼ ਉਦੋਂ ਪਤਾ ਲੱਗਦੀ ਹੈ ਜਦੋਂ ਅਸੀਂ ਕਾਲਜ ਦੀ ਔਰ ਯੂਨੀਵਰਸਿਟੀ ਦੀ ਵਿੱਦਿਆ ਤੋਂ ਬਾਅਦ ਵਿਸ਼ਵ ਫਲਸਫੇ ਵੱਲ ਜਾਂਦੇ ਹਾਂ। ਤੇ ਵਿਸ਼ਵ ਫਲਸਫਾ ਜਦੋਂ ਸਾਡੀ ਕਮਾਈ ਦਾ ਹਿੱਸਾ ਬਣਦਾ ਹੈ, ਪਰ ਉਹਦਾ ਸੁਮੇਲ ਅਸੀਂ Gurbani ਨਾਲ ਕਰਦੇ ਹਾਂ, ਫਿਰ ਪਤਾ ਲੱਗਦਾ ਹੈ ਕਿ ਬ੍ਰਹਮ ਗਿਆਨ ਕੁਝ ਹੋਰ ਚੀਜ਼ ਹੈ ਤੇ ਦੁਨਿਆਵੀ ਗਿਆਨ ਕੁਝ ਹੋਰ ਚੀਜ਼ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਬ੍ਰਹਮ ਗਿਆਨ ਦੀ ਵਿਚਾਰ, ਬ੍ਰਹਮ ਗਿਆਨ ਦੀ ਪ੍ਰਾਪਤੀ ਔਰ ਬ੍ਰਹਮ ਗਿਆਨ ਦੀ ਅੰਮ੍ਰਿਤਮਈ ਵਸਤੂ ਪ੍ਰਾਪਤ ਹੁੰਦੀ ਹੈ, ਪਰ ਇਹ ਸਾਧਨਾ ਤੋਂ ਬਗੈਰ ਨਹੀਂ ਹੁੰਦੀ। ਤੋ ਕੀਰਤਨੀ ਬਣ ਕੇ ਗਿਆਨੀ ਬਣਨਾ, ਪਹਿਲਾਂ ਕੀਰਤਨੀਏ ਬਣੀਏ, ਸੁਣੀਏ ਸੁਣਾਈਏ, ਉਸ ਤੋਂ ਬਾਅਦ ਗਿਆਨ ਦੀ ਗੱਲ ਕਰੀਏ। ਇੱਕ ਸਟੇਜਾਂ ਸਟੈਪ ਬਾਈ ਸਟੈਪ ਆਉਂਦੀਆਂ ਹਨ, ਪਰ ਉਹ ਸਟੇਜ ਕਮਾਈ ਵਾਲਿਆਂ ਨੇ ਉਸ ਦੀ ਗਿਣਤੀ ਇਉਂ ਕੀਤੀ ਹੈ ਕਿ ਜਿਸ ਨੂੰ ਉਹਨਾਂ ਨੇ ਪੰਜ ਕੋਸ਼ ਆਖਿਆ ਹੈ। ਇਹ ਸਰੀਰ ਇੱਕ ਨਹੀਂ ਹੈ, ਇਸ ਸਰੀਰ ਦੇ ਅੰਦਰ ਪੰਜ ਲੇਅਰਸ ਹੈਗੀਆਂ ਨੇ। ਜਿਉਂ-ਜਿਉਂ ਸਾਡਾ ਗਿਆਨ ਪ੍ਰਗਿਆਨ ਵੱਲ ਦੀ ਉਚਾਈ ਵੱਲ ਜਾਂਦਾ ਹੈ ਤੇ ਸਾਡੀਆਂ ਪੰਜ ਰਿਸੈਪਟਿਵਿਟੀਜ਼, ਪੰਜ ਕਿਸਮ ਦੀਆਂ ਪਰਸਨੈਲਿਟੀਜ਼ ਉਸ ਨੂੰ ਪ੍ਰਾਪਤ ਕਰਦੀਆਂ ਹਨ। ਪਹਿਲਾ ਹੈ ਅੰਨਮੈ ਕੋਸ਼। ਅੰਨਮੈ ਦੇ ਕੋਸ਼ ਦਾ ਮਤਲਬ ਹੈ ਕਿ ਜਿਹੜਾ ਅਸੀਂ ਅੰਨ ਖਾਂਦੇ ਹਾਂ, ਬਾਇਓਕੈਮਿਸਟਰੀ ਵਾਲਾ ਲੈਵਲ ਹੈ ਸਾਡਾ।
ਇਹਦੇ 'ਚ ਬਾਇਓਕੈਮਿਸਟਰੀ ਦੇ ਵਿੱਚ ਜਾਨਵਰ ਹੀ ਹੈ, ਪੱਤੇ ਵੀ ਹੈ, ਪ੍ਰਕਿਰਤੀ ਵੀ ਹੈ ਤੇ ਇਨਸਾਨ ਵੀ ਹੈ। ਇਹਨੂੰ ਅੰਨਮੈ ਕੋਸ਼ ਕਹਿੰਦੇ ਨੇ। ਦੂਜਾ ਹੈ ਪ੍ਰਾਣਮੈ ਕੋਸ਼, ਜੋ ਈਥਰ ਵਿੱਚ ਜੀਵ ਰਿਹਾ ਹੈ। ਈਥਰ ਵਿੱਚ ਜੀਵਣਾ ਉਹ ਕਿਹੜੀ ਹਕੀਕਤ ਹੈ ਜਿਹੜਾ ਈਥਰ ਦੀ ਜ਼ਿੰਦਗੀ ਜੀਵਦਾ ਹੈ, ਇਹ Guru Nanak ਜਾਣਨ ਤੇ ਵਰਤਮਾਨ ਵਿਗਿਆਨ ਔਰ ਸਾਇੰਸ ਵੀ ਜਾਣਦੀ ਹੈ ਕਿ ਧਰਤੀ ਤੋਂ ਪਰੇ ਜਦੋਂ ਵੈਕਿਊਮ ਵਿੱਚ ਜਾਈਦਾ ਹੈ, ਉੱਥੇ ਇਥੀਰੀਅਲ ਐਗਜ਼ਿਸਟੈਂਸ ਦੇ ਵਿੱਚ ਜੀਵਣਾ ਇਹ ਇੱਕ ਇਮਤਿਹਾਨ ਦੀ ਘੜੀ ਹੈ। ਸਧਾਰਨ ਆਦਮੀ ਜੀਵ ਨਹੀਂ ਸਕਦਾ, ਲੇਕਿਨ ਆਰਟੀਫਿਸ਼ੀਅਲ ਤਰੀਕੇ ਨਾਲ ਉਹਦੇ ਨਾਲ ਆਕਸੀਜਨ ਵਗੈਰਾ ਲੱਗਿਆ ਹੋਇਆ ਹੁੰਦਾ ਹੈ ਤੇ ਉਹ ਉੱਥੇ ਜੀਂਦਾ ਹੈ। ਉਹ ਪੰਜ ਕੋਸ਼ ਕਿਹੜੇ? ਅੰਨਮੈ ਕੋਸ਼, ਪ੍ਰਾਣਮੈ ਕੋਸ਼, ਮਨੋਮੈ ਕੋਸ਼, ਵਿਗਿਆਨਮੈ ਕੋਸ਼। ਤੋ ਵਿਗਿਆਨਮੈ ਕੋਸ਼ ਜਾ ਕੇ ਸਮਾਧੀ ਸਥਿਤ ਹੋ ਜਾਂਦਾ ਹੈ ਜੀਵ ਗੁਰਸਿੱਖ, ਤੇ ਉੱਥੇ ਜਾ ਕੇ ਗਿਆਨ ਔਰ ਪ੍ਰਗਿਆਨ ਦੇ ਵਿੱਚ ਵਾਰਤਾਲਾਪ ਕਰਕੇ ਉਹ ਯੂਨੀਵਰਸਲ ਨੌਲੇਜ ਗੇਨ ਕਰ ਲੈਂਦਾ ਹੈ, ਚਾਹੇ ਉਹਦੇ ਕੋਈ ਵਿਸ਼ੇ ਹੋਣ। ਸੰਸਾਰ ਦੀ ਵਿੱਦਿਆ ਵਿਸ਼ਿਆਂ ਦੇ ਅਨੁਸਾਰ ਵੰਡੀ ਜਾਂਦੀ ਹੈ, ਪਰ ਅਧਿਆਤਮਕਤਾ ਵਿਸ਼ੇ ਨਹੀਂ ਹੈ। ਅਧਿਆਤਮਕਤਾ ਸੁਪਰਨੈਚੁਰਲ ਜਾਂ ਵਾਈਬ੍ਰੇਸ਼ਨਲ ਅੰਡਰਸਟੈਂਡਿੰਗ ਨੂੰ ਕਹਿੰਦੇ ਹਨ। ਉੱਥੇ ਪਹੁੰਚ ਕੇ ਇੱਕ ਮੈਥਮੈਟਿਕ ਕਿਸਮ ਦੀ ਰਿਐਲਿਟੀ ਰਹਿ ਜਾਂਦੀ ਹੈ। ਲਫ਼ਜ਼ਾਂ ਵਿੱਚ, ਊੜੇ ਐੜੇ ਵਿੱਚ, ABCD 'ਚ ਲਿਖੀ ਜਾਣ ਵਾਲੀ ਗਿਆਨ ਵਿਧੀ ਨਹੀਂ ਰਹਿੰਦੀ, ਬਲਕਿ ਪ੍ਰੋਜੈਕਟਿਵ ਲੈਂਗੁਏਜ ਹੁੰਦੀ ਹੈ। ਤੇ ਉੱਥੇ ਆਨੰਦਮय ਕੋਸ਼ ਦੇ ਵਿੱਚ ਜੀਵ ਫਿਰ ਯੂਨੀਵਰਸਲ ਨੌਲੇਜ ਗੇਨ ਕਰਕੇ ਇੰਟਰ ਕੰਟੀਨੈਂਟਲ ਡਾਇਲੌਗ ਕਰਦਾ ਰਹਿੰਦਾ ਹੈ ਇੱਕ ਦੂਜੇ ਨਾਲ। ਇੱਕ ਸਪਿਰਚੁਅਲਿਸਟ ਦੂਜੇ ਸਪਿਰਚੁਅਲਿਸਟ ਨਾਲ ਇੰਟਰੈਕਟ ਕਰਦਾ ਰਹਿੰਦਾ ਹੈ। ਉਹ ਕਿੱਥੇ ਬੈਠੇ ਹੋਏ ਹਨ, ਕਿੱਥੇ ਬੈਠੇ ਹੁੰਦੇ ਹਨ, ਇਹ ਦੀ ਲੋੜ ਨਹੀਂ ਜਾਣਨ ਦੀ, ਬਲਕਿ ਯੂਨੀਵਰਸ ਦੇ ਵਿੱਚ Spiritual ਵਾਈਬ੍ਰੇਸ਼ਨ ਇੰਟਰੈਕਟ ਕਰਦੀਆਂ ਰਹਿੰਦੀਆਂ ਹਨ। Gurbani ਸਾਨੂੰ ਵਿਸ਼ਵ ਤੋਂ, ਸੰਸਾਰ ਤੋਂ ਉੱਪਰ ਉੱਠ ਕੇ ਪਰਾ ਸੰਸਾਰਿਕ ਜਾਂ ਯੂਨੀਵਰਸਲ ਕਿਸਮ ਦਾ ਜੀਵ ਬਣਾਉਣ ਵੱਲ ਇਸ਼ਾਰਾ ਕਰਦੇ ਹਨ। ਤੋ ਬ੍ਰਹਮ ਗਿਆਨੀ ਦਾ ਮਤਲਬ ਹੈ ਕਿ ਜਿਹੜਾ ਬ੍ਰਹਮ ਨਾਲ ਜੀਵ ਹੈ। ਬ੍ਰਹਮ ਦਾ ਮਤਲਬ ਹੈ ਵ੍ਰਿਤ, ਵ੍ਰਿਤ ਦਾ ਮਤਲਬ ਹੈ ਜ਼ੀਰੋ। ਯੂਨੀਵਰਸ ਸਾਡਾ ਗੋਲ ਧਰਤੀ ਹੈ, ਗੋਲ ਚੰਦਰਮਾ ਹੈ, ਇਵੇਂ ਗੋਲਾਈਆਂ ਜਿਹੜੀਆਂ ਹਨ, ਬਿਯੋਂਡ ਗੋਲਾਈਆਂ ਜਿਹੜੇ ਹਨ, that is beyond the universe. ਤੇ ਗੁਰਮੁਖ ਜਨ ਉਸ ਯੂਨੀਵਰਸਲ ਬ੍ਰਹਮ ਗਿਆਨ ਨੂੰ ਰੀਅਲਾਈਜ਼ ਕਰਦੇ ਹਨ। ਇਹ ਅਸੀਂ ਜਦੋਂ ਬੀਜ ਮੰਤਰ ਵਿੱਚ ਟਿਕ ਕੇ ਸਮਾਧੀ 'ਚ ਸਥਿਤ ਹੋ ਜਾਂਦੇ ਹਾਂ। ਤੋ ਕਿਸੇ ਦੀ ਸਮਾਧੀ ਕਿਤਨਾ ਚਿਰ ਰਹਿੰਦੀ ਹੈ, ਇਹ ਹਰ ਕਿਸੇ ਦੀ ਕਮਾਈ ਤੇ ਡਿਪੈਂਡ ਕਰਦਾ ਹੈ। ਜਿਤਨਾ ਕੋਈ ਬਾਲ ਬੁੱਧ ਯਾਨੀ ਇਨੋਸੈਂਟ ਬਣ ਕੇ ਰਿਅਲਾਈਜੇਸ਼ਨ ਕਰੇਗਾ, ਇਤਨਾ ਉਹ ਹਾਈਟ ਤੇ ਜਾਏਗਾ। ਜਿਤਨਾ ਕੋਈ ਸਿਆਣਾ ਔਰ ਵਿਦਵਾਨ ਬਣ ਕੇ ਜਾਏਗਾ, ਇਤਨੀ ਉਹਨੂੰ ਹਾਈਟ ਘੱਟ ਮਿਲੇਗੀ। ਸੋ ਇਨੋਸੈਂਟ ਚਾਹੇ ਜਿੰਨਾ ਮਰਜ਼ੀ ਅਸੀਂ ਪੜ੍ਹ ਲਈਏ, ਲੇਕਿਨ ਇਨੋਸੈਂਸ ਸਾਡੀ ਇੱਕ ਐਸੀ ਐਨਰਜੀ ਹੈ ਜਿਸ ਨੂੰ ਬਾਲ ਬੁੱਧ ਕਹਿੰਦੇ ਨੇ, ਕਿ ਜੋ ਬੋਇਐਂਸ ਮਿਲਦੀ ਹੈ। ਜਿਸ ਤਰ੍ਹਾਂ ਕਿ ਫੁੱਟਬਾਲ ਹੈ, ਉਹਨੂੰ ਥੋੜ੍ਹਾ ਝਟਕਾ ਲੱਗੇ ਤੇ ਉਹ 10 ਕਦਮ ਜ਼ਿਆਦਾ ਜਾ ਕੇ ਡਿੱਗਦਾ ਹੈ। ਇਹਦਾ ਮਤਲਬ ਬਿਯੋਂਡ ਸਾਨੂੰ ਇਨੋਸੈਂਸ ਪਹੁੰਚਾਉਂਦੀ ਹੈ, ਸਮਝ ਸਾਨੂੰ ਲਿਮਿਟ 'ਚ ਰੱਖਦੀ ਹੈ। ਤੇ ਬੋਇਐਂਸ, ਇਨੋਸੈਂਸ ਤੇ ਸਮਝ ਦੇ ਸੁਮੇਲ ਤੋਂ ਹੀ ਬ੍ਰਹਮ ਗਿਆਨ ਔਰ ਬਾਣੀ ਦੀ ਸਮਝ ਪ੍ਰਾਪਤ ਕੀਤੀ ਜਾ ਸਕਦੀ ਹੈ। ਤੇ ਬਾਣੀ ਗੁਰੂ, ਗੁਰੂ ਹੈ ਬਾਣੀ। ਇਸ ਕਰਕੇ ਇਸ਼ਾਰਾ ਗੁਰੂ ਸਾਹਿਬ ਕਹਿੰਦੇ ਹੈ, ਵਿੱਚ ਬਾਣੀ ਅੰਮ੍ਰਿਤ ਸਾਰੇ, Gurbani ਕਹੈ ਸੇਵਕ ਜਨ ਮਾਨੇ, ਤੂੰ ਪ੍ਰਤੱਖ ਗੁਰੂ ਨਿਸਤਾਰੇ। ਬ੍ਰਹਮ ਦੇ ਔਰ Guru Nanak ਸਾਹਿਬ ਨੂੰ ਪਾਰ ਬ੍ਰਹਮ ਦੇ ਦਰਸ਼ਨ ਹੋਏ ਤੇ ਗੁਰਸਿੱਖਾਂ ਨੂੰ ਗੁਰੂ ਦੇ ਦਰਸ਼ਨ ਅਤੇ ਜੋ ਰਿਸ਼ੀ ਮੁਨੀ ਹਨ ਉਹਨਾਂ ਨੂੰ ਬ੍ਰਹਮ ਦੇ ਦਰਸ਼ਨ ਕਮਾਈ ਦੇ ਰਾਹੀਂ ਹੁੰਦੇ ਹਨ। ਇਹ ਮਨੁੱਖ ਦੀ ਇੱਕ ਪ੍ਰਾਲਬਧ ਹੈ ਕਿ ਕਿੰਨਾ ਕਮਾਈ ਪ੍ਰਾਪਤ ਕਰ ਸਕਦਾ ਹੈ, ਕਿੰਨੇ ਕੁ ਲੈਵਲ ਤੇ ਉਹ ਜਾ ਸਕਦਾ ਹੈ। ਇਹ ਮਨੁੱਖ ਦੇ ਆਪਣੇ ਕੀਤੇ ਹੋਏ ਕਰਮਾਂ ਦਾ ਨਤੀਜਾ ਹੁੰਦਾ ਹੈ।